ਬਿਲਕੁਲ ਠੀਕ ਹੈ, ਜ਼ਿੰਮੇਵਾਰੀ ਮੇਰੇ ਲਈ ਨਵੀਂ ਨਹੀਂ ਹੈ, ਕਿਉਂਕਿ ਮੈਨੂੰ 2.5 ਸਾਲ ਹੋ ਗਏ ਸਿਵਲ ਸਰਜਨ ਬਣੇ ਨੂੰ। ਪਹਿਲਾਂ ਮੈਂ ਬਰਨਾਲਾ ਸੀਗਾ, ਹੁਣ ਪੰਜਾਬ ਸਰਕਾਰ ਨੇ ਮੈਨੂੰ ਲੁਧਿਆਣੇ ਭੇਜਿਆ ਸੇਵਾ ਲਈ, ਤੇ ਮੈਂ ਕੋਸ਼ਿਸ਼ ਕਰਾਂਗਾ ਮੈਂ ਜੋ ਸਰਕਾਰ ਨੇ ਜਾਂ ਲੋਕਾਂ ਦੀਆਂ ਐਕਸਪੈਕਟੇਸ਼ਨ ਨੇ, ਉਹਨਾਂ ਦੀਆਂ ਇੱਛਾਵਾਂ ਨੇ, ਉਹਨਾਂ ਦੇ ਪੂਰਾ ਉਤਰ ਸਕਾਂ।
ਸਰ, ਹਾਲ ਹੀ ਮੰਤਰੀ ਸਾਹਿਬ ਆਏ ਸਨ, ਕੋਵਿਡ ਦਾ ਨਵਾਂ ਵੇਰੀਐਂਟ ਆਇਆ ਹੈ, ਕਿਵੇਂ ਤਿਆਰੀ ਕੀਤੀ ਹੈ?
ਅਸੀਂ ਸ਼ੁਕਰਗੁਜ਼ਾਰ ਹਾਂ ਰੱਬ ਦੇ ਕਿ ਹਾਲ ਦੀ ਘੜੀ ਪੰਜਾਬ ਦੇ ਵਿੱਚ ਜਾਂ ਲੁਧਿਆਣੇ ਦੇ ਵਿੱਚ ਕੋਈ ਇਸ ਵੇਰੀਐਂਟ ਦਾ ਕੇਸ ਰਿਪੋਰਟ ਨਹੀਂ ਹੋਇਆ। ਫਿਰ ਵੀ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੇ ਪਰਸੋਂ ਸਾਡੇ ਸਾਰੇ ਆਫੀਸਰ ਦੀ, ਹੈਲਥ ਡਿਪਾਰਟਮੈਂਟ ਦੇ ਦੀ ਸਟੇਟ ਲੈਵਲ ਤੇ ਜ਼ਿਲ੍ਹਾ ਪੱਧਰ ਦੀ ਇੱਕ ਮੀਟਿੰਗ ਕੀਤੀ ਹੈ, ਤੇ ਉਹਦੇ 'ਚ ਉਹਨਾਂ ਨੇ ਸਾਨੂੰ ਹਦਾਇਤਾਂ ਕੀਤੀਆਂ ਨੇ ਕਿ ਇਸ ਸੰਬੰਧੀ ਜਿਹੜੇ ਪੁਖਤਾ ਪ੍ਰਬੰਧ ਆ ਉਹ ਅਗਾਊਂ ਕੀਤੇ ਜਾਣ, ਤਾਂ ਕਿ ਇਨ ਕੇਸ ਕੋਈ ਇਸ ਤਰ੍ਹਾਂ ਦੀ ਬਿਮਾਰੀ ਜਾਂ ਮਹਾਮਾਰੀ ਫੈਲਦੀ ਹੈ, ਅਸੀਂ ਉਹਨੂੰ ਟੈਕਲ ਕਰ ਸਕੀਏ।
ਕਿਵੇਂ ਸਹਿਯੋਗ ਰਿਹਾ, ਕਿਉਂਕਿ ਕਾਫੀ ਵੱਡੀ ਆਬਾਦੀ ਹੈ ਲੁਧਿਆਣੇ ਵਿੱਚ, ਤੇ ਉਹ ਕਿਵੇਂ ਪ੍ਰਬੰਧ ਕਰੋਗੇ?
ਵੱਡੀ ਆਬਾਦੀ ਹੈ ਤੇ ਵੱਡੇ ਚੈਲੰਜ ਵੀ ਹੁੰਦੇ ਨੇ, ਪਰ ਬਿਲਕੁਲ ਜਿਸ ਤਰ੍ਹਾਂ ਮੈਂ ਬਰਨਾਲੇ ਸੀ, ਛੋਟਾ ਜ਼ਿਲ੍ਹਾ ਸੀ, ਤਾਂ ਬਰਨਾਲੇ ਲੁਧਿਆਣੇ ਦੇ ਵਿੱਚ ਮੇਰੇ ਕੋਲ ਡਾਕਟਰ ਸਾਹਿਬਾਨ, ਐਸਐਮਓ ਸਾਹਿਬਾਨ ਕਾਫੀ ਵੱਡੀ ਗਿਣਤੀ 'ਚ ਨੇ। ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ, ਪਬਲਿਕ ਦੇ ਸਹਿਯੋਗ ਨਾਲ ਤੇ ਸਭ ਤੋਂ ਵੱਧ ਤੁਹਾਡੇ ਮੀਡੀਆ ਦੇ ਸਹਿਯੋਗ ਨਾਲ ਮੈਨੂੰ ਆਸ ਹੈ ਕਿ ਅਸੀਂ ਇਹਨੂੰ ਜ਼ਿਲ੍ਹੇ ਨੂੰ ਵਧੀਆ ਚਲਾ ਸਕਾਂਗੇ।
ਲੱਗਦਾ ਕਿ ਨਿੱਜੀ ਹਸਪਤਾਲਾਂ ਦਾ ਸਹਿਯੋਗ ਰਿਹਾ, ਕਿਉਂਕਿ ਹਾਲ ਹੀ 'ਚ ਮੰਤਰੀ ਸਾਹਿਬ ਨੇ ਜੋ ਕਿ ਨਿੱਜੀ ਹਸਪਤਾਲਾਂ ਨੂੰ ਵੀ ਅਸੀਂ ਨਾਲ ਲੈ ਕੇ ਚੱਲ ਰਹੇ ਹਾਂ।
ਹਾਂ, ਉਹ ਮੰਤਰੀ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਹੈ ਜਿਹੜੇ ਉਹ ਇੱਕ ਪਾਲਿਸੀ ਬਣਾ ਰਹੇ ਨੇ। ਉਹ ਬਲਕਿ ਹੁਣ ਵੀ ਆਏ ਸੀ ਇੱਥੇ ਇੱਕ ਪ੍ਰਾਈਵੇਟ ਹਸਪੀਟਲ ਦਾ ਇਨੌਗਰੇਸ਼ਨ ਕਰਨ, ਉਹਨਾਂ ਨੇ ਵੀ ਕਿਹਾ ਵੀ ਘੱਟੋ ਘੱਟ ਸਾਨੂੰ 20 ਬੈੱਡ ਹੈ ਜਿਹੜੇ ਉਹ ਫ੍ਰੀ ਆਫ ਕਾਸਟ ਤੁਸੀਂ ਜਿਹੜੀ ਗਰੀਬ ਜਨਤਾ ਹੈ ਉਹਨਾਂ ਲਈ ਪ੍ਰੋਵਾਈਡ ਕਰੋ।
ਸਰ, ਕੱਲ੍ਹ ਕੇਂਦਰ ਦੀ ਸਾਰੇ ਸੂਬਿਆਂ ਦੇ ਨਾਲ ਮੀਟਿੰਗ ਹੋਈ ਹੈ, ਨਵੇਂ ਵੇਰੀਐਂਟ ਦੇ ਉੱਤੇ ਲੈ ਕੇ ਕੋਈ ਦਿਸ਼ਾ ਨਿਰਦੇਸ਼ ਆਇਆ?
ਨਹੀਂ, ਹਾਲ ਦੀ ਘੜੀ ਸਾਨੂੰ ਜਿਹੜੀ ਐਡਵਾਈਜ਼ਰੀ ਹੈ ਉਹ ਸੈਂਟਰ ਤੋਂ ਜਾਂ ਸਟੇਟ ਗਵਰਨਮੈਂਟ ਤੋਂ ਨਹੀਂ ਆਈ, ਪਰ ਕਿਉਂਕਿ ਕੇਰਲਾ ਦੇ ਵਿੱਚ ਕੇਸ ਰਿਪੋਰਟ ਹੋਇਆ ਸੀ, ਇਸ ਕਰਕੇ ਮਾਨਯੋਗ ਸਿਹਤ ਮੰਤਰੀ ਜੀ ਨੇ ਜਿਹੜੀ ਇੱਕ ਪ੍ਰੈਪਰੇਟਰੀ ਜਿਹੜੀ ਮੀਟਿੰਗ ਹੈ ਉਹ ਕੀਤੀ ਹੈ।
ਸਰ, ਜਿੱਦਾਂ ਦੱਸਿਆ ਜਾ ਰਿਹਾ ਵੀ ਲੁਧਿਆਣਾ ਦੇ ਵਿੱਚ ਵੀ ਜਿਹੜੇ ਪ੍ਰਾਈਵੇਟ ਹਸਪੀਟਲ ਹੈ, ਜਿਹੜੇ ਪ੍ਰਾਈਵੇਟ ਡਾਕਟਰ ਨੇ ਝੋਲਾ ਛਾਪ ਤੋਂ, ਉਹਨਾਂ ਦੇ ਵੀ ਪ੍ਰਬੰਧ ਕੀਤੇ ਜਾਣਗੇ? ਬਹੁਤ ਜ਼ਿਆਦਾ ਵੀ ਲੋਕ ਜਿੱਦਾਂ ਉਹ ਸ਼ੋਪ ਦੇ ਵਿੱਚ ਹੀ ਗਲੂਕੋਸ ਵਗੈਰਾ ਲਾ ਦਿੰਦੇ ਨੇ, ਇੰਜੈਕਸ਼ਨ, ਜਾਂ ਬਾਅਦ ਚੋਂ ਕੇਸ ਵਿਗੜ ਜਾਂਦੇ ਨੇ।
ਹਾਂ, ਜਿਹੜੀ ਸਾਡੇ ਕੁਝ ਇਸ ਤਰ੍ਹਾਂ ਦੇ ਨੌਲੇਜ ਆਏਗੀ, ਸਾਨੂੰ ਸ਼ਿਕਾਇਤ ਹੋਊਗੀ, ਉਹ ਡੈਫੀਨਿਟਲੀ ਇਹ ਕਾਨੂੰਨ ਮੁਤਾਬਕ ਉਹ 'ਤੇ ਕਾਰਵਾਈ ਕੀਤੀ ਜਾਊ।
ਤੇ ਸਰ, ਇੱਕ ਕੁਝ ਲੋਕ ਬੈਠੇ ਸੀ ਤੁਹਾਡੇ ਕੋਲ, ਸਿਵਲ ਦੀ ਵੀ ਕੰਪਲੇਂਟ ਕੀਤੀ ਸੀ ਉਹਨਾਂ ਨੇ।
ਕਿਸ ਚੀਜ਼ ਦੀ?
ਪਾਰਕਿੰਗ ਨੂੰ ਲੈ ਕੇ ਕੋਈ ਰੇਟਾਂ ਨੂੰ।
ਹਾਂ, ਪਾਰਕਿੰਗ ਨੂੰ ਲੈ ਕੇ ਉਹ ਮੈਂ ਵਿਜ਼ਿਟ ਕਰੂੰਗਾ, ਉੱਥੇ ਦੇਖਾਂਗੇ ਵੀ ਉੱਥੇ ਕੀ ਕਮੀ ਪੇਸ਼ੀ ਹੈ, ਤੇ ਜੇ ਉਹਦੇ ਠੇਕੇਦਾਰ ਠੇਕੇ ਦੀਆਂ ਸ਼ਰਤਾਂ ਨਹੀਂ ਪੂਰੀ ਕਰੂਗਾ ਤਾਂ ਉਹ ਸ਼ਰਤਾਂ ਦੇ ਮੁਤਾਬਕ ਅਸੀਂ ਮਤਲਬ ਕਿ ਵੀ ਇਹਦੀ ਕਾਰਵਾਈ।
ਬਿਲਕੁਲ ਠੀਕ ਹੈ, ਜ਼ਿੰਮੇਵਾਰੀ ਮੇਰੇ ਲਈ ਨਵੀਂ ਨਹੀਂ ਹੈ ਕਿਉਂਕਿ ਮੈਨੂੰ 2.5 ਸਾਲ ਹੋ ਗਏ ਸਿਵਲ ਸਰਜਨ ਬਣੇ ਨੂੰ। ਪਹਿਲਾਂ ਮੈਂ ਬਰਨਾਲਾ ਸੀਗਾ, ਹੁਣ ਪੰਜਾਬ ਸਰਕਾਰ ਨੇ ਮੈਨੂੰ ਲੁਧਿਆਣੇ ਭੇਜਿਆ ਸੇਵਾ ਲਈ ਤੇ ਮੈਂ ਕੋਸ਼ਿਸ਼ ਕਰਾਂਗਾ ਮੈਂ ਜੋ ਸਰਕਾਰ ਨੇ ਜਾਂ ਲੋਕਾਂ ਦੀਆਂ ਐਕਸਪੈਕਟੇਸ਼ਨ ਨੇ, ਉਹਨਾਂ ਦੀਆਂ ਇੱਛਾਵਾਂ ਨੇ, ਉਹਨਾਂ ਦੇ ਪੂਰਾ ਉਤਰ ਸਕਾਂ।
ਸਰ, ਹਾਲ ਹੀ ਮੰਤਰੀ ਸਾਹਿਬ ਆਏ ਸਨ, ਕੋਵਿਡ ਦਾ ਨਵਾਂ ਵੇਰੀਐਂਟ ਆਇਆ ਹੈ, ਕਿਵੇਂ ਤਿਆਰੀ ਕੀਤੀ ਹੈ?
ਅਸੀਂ ਸ਼ੁਕਰਗੁਜ਼ਾਰ ਹਾਂ ਰੱਬ ਦੇ ਕਿ ਹਾਲ ਦੀ ਘੜੀ ਪੰਜਾਬ ਦੇ ਵਿੱਚ ਜਾਂ ਲੁਧਿਆਣੇ ਦੇ ਵਿੱਚ ਕੋਈ ਇਸ ਵੇਰੀਐਂਟ ਦਾ ਕੇਸ ਰਿਪੋਰਟ ਨਹੀਂ ਹੋਇਆ। ਫਿਰ ਵੀ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੇ ਪਰਸੋਂ ਸਾਡੇ ਸਾਰੇ ਆਫੀਸਰ ਦੀ, ਹੈਲਥ ਡਿਪਾਰਟਮੈਂਟ ਦੇ ਦੀ ਸਟੇਟ ਲੈਵਲ ਤੇ ਜ਼ਿਲ੍ਹਾ ਪੱਧਰ ਦੀ ਇੱਕ ਮੀਟਿੰਗ ਕੀਤੀ ਹੈ ਤੇ ਉਹਦੇ 'ਚ ਉਹਨਾਂ ਨੇ ਸਾਨੂੰ ਹਦਾਇਤਾਂ ਕੀਤੀਆਂ ਨੇ ਕਿ ਇਸ ਸੰਬੰਧੀ ਜਿਹੜੇ ਪੁਖਤਾ ਪ੍ਰਬੰਧ ਆ ਉਹ ਅਗਾਊਂ ਕੀਤੇ ਜਾਣ ਤਾਂ ਕਿ ਇਨ ਕੇਸ ਕੋਈ ਇਸ ਤਰ੍ਹਾਂ ਦੀ ਬਿਮਾਰੀ ਜਾਂ ਮਹਾਮਾਰੀ ਫੈਲਦੀ ਹੈ, ਅਸੀਂ ਉਹਨੂੰ ਟੈਕਲ ਕਰ ਸਕੀਏ।
ਕਿਵੇਂ ਸਹਿਯੋਗ ਰਿਹਾ, ਕਿਉਂਕਿ ਕਾਫੀ ਵੱਡੀ ਆਬਾਦੀ ਹੈ ਲੁਧਿਆਣੇ ਵਿੱਚ ਤੇ ਉਹ ਕਿਵੇਂ ਪ੍ਰਬੰਧ ਕਰੋਗੇ?
ਵੱਡੀ ਆਬਾਦੀ ਹੈ ਤੇ ਵੱਡੇ ਚੈਲੰਜ ਵੀ ਹੁੰਦੇ ਨੇ, ਪਰ ਮੇਰੇ ਕੋਲ ਜਿਸ ਤਰ੍ਹਾਂ ਮੈਂ ਬਰਨਾਲੇ ਸੀ, ਛੋਟਾ ਜ਼ਿਲ੍ਹਾ ਸੀ, ਤਾਂ ਬਰਨਾਲੇ ਲੁਧਿਆਣੇ ਦੇ ਵਿੱਚ ਮੇਰੇ ਕੋਲ ਡਾਕਟਰ ਸਾਹਿਬਾਨ, ਐਸਐਮਓ ਸਾਹਿਬਾਨ ਕਾਫੀ ਵੱਡੀ ਗਿਣਤੀ 'ਚ ਨੇ। ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ, ਪਬਲਿਕ ਦੇ ਸਹਿਯੋਗ ਨਾਲ ਤੇ ਸਭ ਤੋਂ ਵੱਧ ਤੁਹਾਡੇ ਮੀਡੀਆ ਦੇ ਸਹਿਯੋਗ ਨਾਲ ਮੈਨੂੰ ਆਸ ਹੈ ਕਿ ਅਸੀਂ ਇਹਨੂੰ ਜ਼ਿਲ੍ਹੇ ਨੂੰ ਵਧੀਆ ਚਲਾ ਸਕਾਂਗੇ।
ਲੱਗਦਾ ਕਿ ਨਿੱਜੀ ਹਸਪਤਾਲਾਂ ਦਾ ਸਹਿਯੋਗ ਰਿਹਾ, ਕਿਉਂਕਿ ਹਾਲ ਹੀ 'ਚ ਮੰਤਰੀ ਸਾਹਿਬ ਨੇ ਜੋ ਕਿ ਨਿੱਜੀ ਹਸਪਤਾਲਾਂ ਨੂੰ ਵੀ ਅਸੀਂ ਨਾਲ ਲੈ ਕੇ ਚੱਲ ਰਹੇ ਹਾਂ।
ਹਾਂ, ਉਹ ਮੰਤਰੀ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਹੈ ਜਿਹੜੇ ਉਹ ਇੱਕ ਪਾਲਿਸੀ ਬਣਾ ਰਹੇ ਨੇ। ਉਹ ਬਲਕਿ ਹੁਣ ਵੀ ਆਏ ਸੀ ਇੱਥੇ ਇੱਕ ਪ੍ਰਾਈਵੇਟ ਹਸਪੀਟਲ ਦਾ ਇਨੌਗਰੇਸ਼ਨ ਕਰਨ, ਉਹਨਾਂ ਨੇ ਵੀ ਕਿਹਾ ਵੀ ਘੱਟੋ ਘੱਟ ਸਾਨੂੰ 20 ਬੈੱਡ ਹੈ ਜਿਹੜੇ ਉਹ ਫ੍ਰੀ ਆਫ ਕਾਸਟ ਤੁਸੀਂ ਜਿਹੜੀ ਗਰੀਬ ਜਨਤਾ ਹੈ ਉਹਨਾਂ ਲਈ ਪ੍ਰੋਵਾਈਡ ਕਰੋ।
ਸਰ, ਕੱਲ੍ਹ ਕੇਂਦਰ ਦੀ ਸਾਰੇ ਸੂਬਿਆਂ ਦੇ ਨਾਲ ਮੀਟਿੰਗ ਹੋਈ ਹੈ, ਨਵੇਂ ਵੇਰੀਐਂਟ ਦੇ ਉੱਤੇ ਲੈ ਕੇ ਕੋਈ ਦਿਸ਼ਾ ਨਿਰਦੇਸ਼ ਆਇਆ?
ਨਹੀਂ, ਹਾਲ ਦੀ ਘੜੀ ਸਾਨੂੰ ਜਿਹੜੀ ਐਡਵਾਈਜ਼ਰੀ ਹੈ ਉਹ ਸੈਂਟਰ ਤੋਂ ਜਾਂ ਸਟੇਟ ਗਵਰਨਮੈਂਟ ਤੋਂ ਨਹੀਂ ਆਈ, ਪਰ ਕਿਉਂਕਿ ਕੇਰਲਾ ਦੇ ਵਿੱਚ ਕੇਸ ਰਿਪੋਰਟ ਹੋਇਆ ਸੀ, ਇਸ ਕਰਕੇ ਮਾਨਯੋਗ ਸਿਹਤ ਮੰਤਰੀ ਜੀ ਨੇ ਜਿਹੜੀ ਇੱਕ ਪ੍ਰੈਪਰੇਟਰੀ ਜਿਹੜੀ ਮੀਟਿੰਗ ਹੈ ਉਹ ਕੀਤੀ ਹੈ।
ਸਰ, ਜਿੱਦਾਂ ਦੱਸਿਆ ਜਾ ਰਿਹਾ ਵੀ ਲੁਧਿਆਣਾ ਦੇ ਵਿੱਚ ਵੀ ਜਿਹੜੇ ਪ੍ਰਾਈਵੇਟ ਹਸਪੀਟਲ ਹੈ, ਜਿਹੜੇ ਪ੍ਰਾਈਵੇਟ ਡਾਕਟਰ ਨੇ ਝੋਲਾ ਛਾਪ ਤੋਂ, ਉਹਨਾਂ ਦੇ ਵੀ ਪ੍ਰਬੰਧ ਕੀਤੇ ਜਾਣਗੇ? ਬਹੁਤ ਜ਼ਿਆਦਾ ਵੀ ਲੋਕ ਜਿੱਦਾਂ ਉਹ ਸ਼ੋਪ ਦੇ ਵਿੱਚ ਹੀ ਗਲੂਕੋਜ਼ ਵਗੈਰਾ ਲਾ ਦਿੰਦੇ ਨੇ ਇੰਜੈਕਸ਼ਨ, ਜਾਂ ਬਾਅਦ ਚੋਂ ਕੇਸ ਵਿਗੜ ਜਾਂਦੇ ਨੇ।
ਹਾਂ, ਜਿਹੜੀ ਸਾਡੇ ਕੁਝ ਇਸ ਤਰ੍ਹਾਂ ਦੇ ਨੌਲੇਜ ਆਏਗੀ, ਸਾਨੂੰ ਸ਼ਿਕਾਇਤ ਹੋਊਗੀ, ਉਹ ਡੈਫੀਨਿਟਲੀ ਇਹ ਕਾਨੂੰਨ ਮੁਤਾਬਕ ਉਹ 'ਤੇ ਕਾਰਵਾਈ ਕੀਤੀ ਜਾਊ।
ਤੇ ਸਰ, ਇੱਕ ਕੁਝ ਲੋਕ ਬੈਠੇ ਸੀ ਤੁਹਾਡੇ ਕੋਲ, ਸਿਵਲ ਦੀ ਵੀ ਕੰਪਲੇਂਟ ਕੀਤੀ ਸੀ ਉਹਨਾਂ ਨੇ।
ਕਿਸ ਚੀਜ਼ ਦੀ?
ਪਾਰਕਿੰਗ ਨੂੰ ਲੈ ਕੇ ਕੋਈ ਰੇਟਾਂ ਨੂੰ।
ਹਾਂ, ਪਾਰਕਿੰਗ ਨੂੰ ਲੈ ਕੇ ਉਹ ਮੈਂ ਵਿਜ਼ਿਟ ਕਰੂੰਗਾ, ਉੱਥੇ ਦੇਖਾਂਗੇ ਵੀ ਉੱਥੇ ਕੀ ਕਮੀ ਪੇਸ਼ੀ ਹੈ ਤੇ ਜੇ ਉਹਦੇ ਠੇਕੇਦਾਰ ਠੇਕੇ ਦੀਆਂ ਸ਼ਰਤਾਂ ਨਹੀਂ ਪੂਰੀ ਕਰੂਗਾ ਤਾਂ ਉਹ ਸ਼ਰਤਾਂ ਦੇ ਮੁਤਾਬਕ ਅਸੀਂ ਮਤਲਬ ਕਿ ਵੀ ਇਹਦੀ ਕਾਰਵਾਈ।